ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਜਿਹੜੇ ਸ਼ਬਦ ਇੱਕ ਤੋਂ ਵੱਧ ਦੋ ਜਾਂ ਤਿੰਨ ਵਾਰ ਆਏ ਨੇ, ਉਹਨਾਂ ਦੇ ਅੱਖਰਾਂ ਵਿੱਚ, ਲਗਾ ਮਾਤਰਾ 'ਚ ਕਿਆ ਫਰਕ ਹੈ, ਸ਼ਬਦਾਂ ਵਿੱਚ ਕਿਹੜਾ ਫਰਕ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ। ਹੁਣ ਅਸੀਂ ਸੋਹਿਲਾ ਸਾਹਿਬ ਜੀ ਦੀ ਪਾਵਨ ਬਾਣੀ ਦਾ ਤੀਸਰਾ ਸ਼ਬਦ, ਜੋ ਗੁਰੂ ਨਾਨਕ ਸਾਹਿਬ ਦਾ ਹੀ ਹੈ, ਪਹਿਲੇ ਤਿੰਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਹੀ ਹਨ, ਤੀਸਰਾ ਸ਼ਬਦ ਜਿਹੜਾ ਧਨਾਸਰੀ ਰਾਗ ਦੇ ਵਿੱਚ ਹੈ, ਉਹ ਸਾਂਝਾ ਕਰਨਾ ਹੈ। ਧਨਾਸਰੀ ਰਾਗ ਦੇ ਵਿੱਚ ਤੇ ਤੇਰਾ ਅੰਗ, ਜਿਹਨੂੰ ਅਸੀਂ ਨਿਤਨੇਮ ਕਹਿੰਦੇ, ਜਦੋਂ ਉੱਥੇ ਸ਼ਬਦ ਹੋਵੇਗਾ ਉਹਦਾ ਕਿਆ ਕਿਆ ਫਰਕ ਹੈ, ਆਓ ਉਹਦੀ ਵਿਚਾਰ ਕਰੀਏ। ਸਭ ਤੋਂ ਪਹਿਲੇ ਸਿਰਲੇਖ ਦੇਖਾਂਗੇ ਕਿ ਉੱਤੇ ਲਿਖਿਆ ਕਿਆ ਹੋਇਆ ਹੈ। ਨਿਤਨੇਮ ਦੀ ਬਾਣੀ ਤੇਰਾਂ ਅੰਗ ਦੇ ਉੱਤੇ, ਜਿਹਨੂੰ ਸੋਹਲਾ ਸਾਹਿਬ ਦੀ ਬਾਣੀ ਕਹਿੰਦੇ ਆ, ਜਿਹਦਾ ਰੋਜ਼ ਸਿੱਖ ਨੇ ਸੌਣ ਲੱਗਿਆ ਪਾਠ ਕਰਨਾ ਹੁੰਦਾ ਹੈ, ਉੱਥੇ ਰਾਗ ਧਨਾਸਰੀ ਮਹੱਲਾ ਪਹਿਲਾ। ਪਰ ਜਦੋਂ ਇਹਨੂੰ ਛੇ ਸੌ ਤਰੇਹਠ ਅੰਗ ਦੇ ਉੱਤੇ ਧਨਾਸਰੀ ਰਾਗ ਦੇ ਵਿੱਚ ਪੜਾਂਗੇ ਜਾ ਕੇ ਅੱਗੇ, ਜਿੱਥੋਂ ਧਨਾਸਰੀ ਰਾਗ ਸ਼ੁਰੂ ਹੁੰਦਾ ਹੈ ਛੇ ਸੌ ਸੱਠ ਅੰਗ ਦੇ ਉੱਤੇ, ਛੇ ਸੌ ਤਰੇਹਠ ਦੇ ਉੱਤੇ ਹੈ ਧਨਾਸਰੀ ਮਹੱਲਾ ਪਹਿਲਾ ਆਰਤੀ ਸ਼ਬਦ ਨਾਲ। ਰਾਗ ਨਹੀਂ ਹੈ, ਜਿੱਦਾਂ ਇਸ ਤਰ੍ਹਾਂ ਇੱਥੇ ਰਾਗ ਲਿਖਿਆ ਹੋਇਆ, ਇੱਥੇ ਰਾਗ ਨਹੀਂ ਲਿਖਿਆ ਹੋਇਆ। ਧਨਾਸਰੀ ਮਹੱਲਾ ਪਹਿਲਾ, ਪਰ ਆਰਤੀ ਨਾਲ ਲਿਖਿਆ ਹੋਇਆ, ਜੋ ਨਿਤਨੇਮ ਦੀ ਬਾਣੀ ਦੇ ਵਿੱਚ ਨਹੀਂ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਸੰਖੇਪ ਰੂਪ ਦੇ ਵਿੱਚ, ਫਿਰ ਮੂਲ ਮੰਤਰ ਵੀ ਹੈ ਕਿ ਰੱਬ ਇੱਕ ਹੈ, ਲਗਾਤਾਰ ਹੈ, ਸਰਵ ਵਿਆਪਕ ਹੈ, ਗੁਰੂ ਦੀ ਕਿਰਪਾ ਨਾਲ ਉਹਦਾ ਮਿਲਾਪ ਹੁੰਦਾ ਹੈ। ਤੋ ਜਦੋਂ ਇਹ ਸ਼ਬਦ ਸ਼ੁਰੂ ਹੁੰਦਾ, ਗਗਨ ਮੈਂ ਥਾਲ ਰਵਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਜਦੋਂ ਇੱਥੇ ਪੜਾਂਗੇ ਨਾ ਤੇਰਾਂ ਅੰਗ ਦੇ ਉੱਤੇ ਕੈਸੀ ਆਰਤੀ ਹੋਏ, ਤੇ ਦੋ ਡੰਡੇ ਲਾ ਕੇ ਇਸ ਤਰ੍ਹਾਂ ਰੋਕ ਲੱਗੀ ਹੋਈ ਹੈ, ਭਵ ਖੰਡਨਾ ਤੇਰੀ ਆਰਤੀ, ਫਿਰ ਇਸ ਤਰ੍ਹਾਂ ਦੋ ਡੰਡੇ ਲੱਗੇ ਹੋਏ ਨੇ। ਪਰ ਜਦੋਂ ਧਨਾਸਰੀ ਰਾਗ ਵਿੱਚ ਪੜਾਂਗੇ, ਉੱਥੇ ਕੈਸੇ ਕੈਸੀ ਆਰਤੀ ਹੋਏ ਦੇ ਅੱਗੇ ਡੰਡੇ ਨਹੀਂ ਲੱਗੇ ਹੋਏ, ਉਹ ਇਕੱਠਾ ਸ਼ਬਦ ਹੈ ਉੱਥੇ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਇਹ ਫਰਕ ਹੈਗਾ ਹੈ। ਅਨਹਤਾ ਸ਼ਬਦ ਬਾਜੰਤ ਭੇਰੀ ਰਹਾਓ। ਤੇ ਜਿਹੜੀਆਂ ਅਗਲੀਆਂ ਪੰਕਤੀਆਂ ਸ਼ੁਰੂ ਹੋਣਗੀਆਂ ਨਾ, ਉਹਨਾਂ ਵਿੱਚ ਕੁਝ ਜ਼ਿਆਦਾ ਫਰਕ ਦੇਖਣ ਵਿੱਚ ਮਿਲਦਾ ਸਾਨੂੰ। ਸਹਸ ਤਵ ਨੈਣ ਨਾਨ ਨੈਣ ਹੈ ਤੋਹੇ ਕਉ, ਸਹਸ ਮੂਰਤ ਨਾਨਾ ਏਕ ਤੋਹੀ। ਤੇ ਜਦੋਂ ਇਸੇ ਸ਼ਬਦ ਨੂੰ ਅਸੀਂ, ਇਹ ਤੇਰਾਂ ਅੰਗ ਦੇ ਉੱਤੇ ਹੈ, ਛੇ ਸੌ ਤਰੇਹਠ ਤੇ ਪੜਾਂਗੇ ਨਾ ਅੱਗੇ ਜਾ ਕੇ, ਸਹਸ ਤਵ ਨੈਣ ਉਸੇ ਤਰ੍ਹਾਂ ਹੀ ਹੈ, ਨਨ ਨੈਣ ਹੈ, ਇੱਥੇ ਤੇਰਾਂ ਅੰਗ ਦੇ ਉੱਤੇ ਹਾ ਹਾ ਹਾਏ ਸਿਹਾਰੀ, ਜਿਹਨੂੰ ਅਸੀਂ ਹੈ ਕਹਿ ਦਿੰਦੇ, ਤੇ ਇੱਥੇ ਹਾਹੇ ਦਲਾਵਾਂ।
ਨਨ ਨੈਣ ਹੈ ਤੋਹੇ ਕਉ, ਉਸੇ ਤਰ੍ਹਾਂ ਹੀ ਹੈ। ਸਹਸ ਮੂਰਤ ਨਨਾ ਏਕ ਤੋਹੀ। ਬਾਕੀ ਜਦੋਂ ਤੁਸੀਂ ਤੋਹੀ ਸ਼ਬਦ ਪੜ੍ਹੋਗੇ ਨਾ, ਤੇਰਾਂ ਅੰਗ ਦੇ ਉੱਤੇ ਤੱਤੇ ਨੂੰ ਔਂਕੜ ਵੀ ਲੱਗੀ ਹੋਈ ਹੈ, ਹੋੜਾ ਵੀ ਲੱਗਿਆ ਹੋਇਆ ਹੈ। ਤੋ ਧਨਾਸਰੀ ਰਾਗ ਦੇ ਵਿੱਚ ਸਿਰਫ ਹੋੜਾ ਲੱਗਿਆ ਹੋਇਆ ਹੈ। ਇੱਥੋਂ ਸੇਧ ਲੈ ਕੇ ਵੀ ਧਨਾਸਰੀ ਰਾਗ ਤੋਂ ਅਸੀਂ ਨੂੰ ਤੋਹੀ ਸ਼ਬਦ ਪੜ੍ਹ ਸਕਦੇ ਹਾਂ। ਪਰ ਵਿਦਵਾਨਾਂ ਅਨੁਸਾਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਸਤਿਗੁਰ ਨੇ ਕਿਸੇ ਲਗਮਾਤਰ ਨੂੰ ਘਟਾਉਣਾ ਹੁੰਦਾ, ਉੱਥੇ ਔਂਕੜ ਤੇ ਸਿਹਾਰੀ ਵਰਤ ਲਈ ਜਾਂਦੀ ਹੈ, ਕਿਉਂਕਿ ਇਹਦੀ ਜਿਹੜੀ ਔਂਕੜ ਤੇ ਸਿਹਾਰੀ ਹੈ ਨਾ, ਆਵਾਜ਼ ਲਘੂ ਰੂਪ ਵਿੱਚ ਮੰਨੀ ਜਾਂਦੀ, ਥੋੜ੍ਹੀ ਮੰਨੀ ਜਾਂਦੀ। ਜੇ ਵਧਾਉਣੀ ਹੋਵੇ, ਬਾਕੀ ਦੀਆਂ ਸਾਰੀਆਂ ਮਾਤਰਾ ਉੱਥੇ ਫਿਰ ਵਰਤੀਆਂ ਜਾਂਦੀਆਂ ਨੇ, ਤਾਂ ਫਿਰ ਉਹਨੂੰ ਦੀਰਘ ਮਾਤਰਾਵਾਂ ਕਹਿੰਦੇ ਨੇ। ਤੋ ਇੱਥੇ ਹੋੜਾ ਵਰਤਿਆ ਮਾਤਰਾ ਨੂੰ ਵਧਾਉਣ ਵਾਸਤੇ। ਆਮ ਸ਼ਬਦ ਹੈ ਤੁਹੀ, ਤੁਹੀ ਕਹਿਣਾ ਹੈ ਤੋਹੀ, ਐਸਾ ਵਿਦਵਾਨਾਂ ਦਾ ਵਿਚਾਰ ਹੈ। ਤੋ ਫਿਰ ਜਦੋਂ ਅੱਗੇ ਜਾ ਕੇ ਅਸੀਂ ਇਹਨਾਂ ਪੰਕਤੀਆਂ ਨੂੰ ਪੜ੍ਹਾਂਗੇ, ਸਹਸ ਪਦ ਬਿਮਲ, ਬੱਬੇ ਸਿਹਾਰੀ ਮੰਮਾ ਲੱਲਾ, ਇਹਨੂੰ ਬਿਮਲ ਕਹਿ ਦਿੰਦੇ ਨੇ ਕਈ, ਪਰ ਮਲ ਦੇ ਅੱਗੇ ਬੱਬੇ ਸਿਹਾਰੀ ਅਗੇਤਰ ਲੱਗਿਆ ਹੋਇਆ, ਬਿਮਲ ਪਾਠ ਕੀਤਾ ਜਾਂਦਾ ਹੈ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਤੇ ਇਹਦਾ ਮਤਲਬ ਇਹੀ ਹੈ ਕਿ ਮਾਲਕ ਪਰਮਾਤਮਾ ਪਰਮੇਸ਼ਰ, ਜਿਵੇਂ ਇੱਥੇ ਹੈ ਤੇਰੀਆਂ ਹਜ਼ਾਰਾਂ ਹੀ ਅੱਖਾਂ ਨੇ ਪਰ ਤੇਰੀ ਕੋਈ ਅੱਖ ਨਹੀਂ, ਤੇਰੀਆਂ ਹਜ਼ਾਰਾਂ ਹੀ ਮੂਰਤੀਆਂ ਨੇ ਪਰ ਤੇਰੀ ਕੋਈ ਮੂਰਤੀ ਨਹੀਂ ਹੈ, ਤੇ ਤੇਰੇ ਹਜ਼ਾਰਾਂ ਹੀ ਪੈਰ ਨੇ ਪਰ ਤੇਰਾ ਕੋਈ ਪੈਰ ਨਹੀਂ ਹੈ। ਤੇ ਫਿਰ ਨਾਲ ਕਹਿੰਦੇ ਨੇ ਤੇਰੇ ਹਜ਼ਾਰਾਂ ਹੀ ਨੱਕ ਨੇ ਪਰ ਫਿਰ ਵੀ ਤੇਰਾ ਕੋਈ ਨੱਕ ਨਹੀਂ ਹੈ। ਤੇਰੇ ਇਸ ਚਰਿੱਤਰ ਨੇ ਮੈਨੂੰ ਮੋਹ ਲਿਆ। ਭਾਵ ਜਦੋਂ ਦੁਨੀਆ ਹੈ, ਸਾਰਿਆਂ 'ਚ ਤੂੰ ਬੈਠਾ ਹੋਇਆ ਹੈ, ਤੇ ਜਿੰਨੀਆਂ ਵੀ ਅੱਖਾਂ ਨੇ, ਮੂਰਤੀਆਂ ਨੇ ਔਰ ਪੈਰ ਨੇ, ਇਹ ਸਾਰੇ ਨੱਕ ਵਗੈਰਾ ਮਾਲਕ ਤੇਰੇ ਹਜ਼ਾਰਾਂ ਹੀ ਹੋ ਜਾਂਦੇ ਜਦੋਂ ਤੂੰ ਸਾਰਿਆਂ ਵਿੱਚ ਬੈਠਾ ਹੁੰਦਾ। ਜਦੋਂ ਸਾਰੀ ਸ੍ਰਿਸ਼ਟੀ ਨੂੰ ਤੂੰ ਸੰਕੋਚ ਲੈਂਦਾ, ਸਮਾਪਤ ਕਰ ਦਿੰਦਾ, ਫਿਰ ਤੂੰ ਇਕੱਲਾ ਰਹਿ ਜਾਂਦਾ, ਫਿਰ ਤੇਰਾ ਕੋਈ ਰੰਗ ਰੂਪ ਨਹੀਂ ਹੈ। ਤੇਰੇ ਇਸ ਚਰਿੱਤਰ ਨੇ ਮੈਨੂੰ ਮੋਹ ਕੇ ਰੱਖਿਆ ਹੋਇਆ ਹੈ। ਸਤਿਗੁਰੂ ਪਾਤਸ਼ਾਹ ਇਸ ਤਰ੍ਹਾਂ ਸਾਨੂੰ ਸਮਝਾਉਂਦੇ ਨੇ। ਤੋ ਫਿਰ ਸਭ ਮਹਿ ਜੋਤ ਜੋਤ ਹੈ ਸੋਏ, ਅਗਲੀ ਪੰਕਤੀ, ਇਹ ਦੋਨੇ ਪਾਸੇ ਬਰਾਬਰ ਹੈ। ਇਸੇ ਤਰ੍ਹਾਂ ਹੀ ਹੈ ਧਨਾਸਰੀ ਰਾਗ ਦੇ ਵਿੱਚ ਵੀ ਤੇ ਨਾਲ ਰਹਿ ਰਹਿਰਾਸ ਤੋਂ ਬਾਅਦ ਜਿਹੜਾ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਆਉਂਦਾ ਉਹਦੇ ਵਿੱਚ ਵੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਇੱਥੇ ਚਾਨਣ ਦੇ ਨਾਲ ਇਹਨੂੰ ਸਿਹਾਰੀ ਹੈ, ਇੱਥੇ ਔਂਕੜ ਹੈ। ਇੱਥੇ ਚਾਨਣ ਦਾ ਅਰਥ ਹੈ ਚਾਨਣ ਨਾਲ, ਸਿਹਾਰੀ ਇਸ ਕਰਕੇ ਵਰਤੀ ਗਈ। ਇੱਥੇ ਇਕੱਲਾ ਵੀ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ। ਤੋ ਇੱਥੇ ਤਿਸ ਦੈ ਚਾਨਣ, ਪਰ ਜਦੋਂ ਤੁਸੀਂ ਧਨਾਸਰੀ ਰਾਗ ਦੇ ਵਿੱਚ ਛੇ ਸੌ ਤਰੇਹਠ ਅੰਗ ਦੇ ਉੱਤੇ ਪੜ੍ਹੋਗੇ ਨਾ, ਤਿਸ ਕੈ ਸ਼ਬਦ ਹੈ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਅਰਥਾਂ ਦਾ ਕੋਈ ਫਰਕ ਨਹੀਂ ਹੈ, ਸਿਰਫ ਲਗ ਮਾਤਰ ਦਾ ਫਰਕ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਸੋ ਆਹ ਨੂੰ ਸੱਸੇ ਨੂੰ ਔਂਕੜ ਲੱਗੀ ਹੋਈ, ਜੋ ਤਿਸ ਭਾਵੈ ਸੋ ਆਰਤੀ ਹੋਏ।
ਅੱਗੇ ਜਿਹੜੀਆਂ ਪੰਕਤੀਆਂ ਤੁਸੀਂ ਸਕਰੀਨ ਬੋਰਡ ਤੇ ਦੇਖ ਰਹੇ ਹੋ, ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨ ਦਿਨ ਮੋਹਿ ਆਹੀ ਪਿਆਸਾ। ਫਿਰ ਉਹ ਧਨਾਸਰੀ ਰਾਗ ਦੇ ਵਿੱਚ ਪੜੋਗੇ ਨਾ, ਇਹ ਤੇਰਾਂ ਅੰਗ ਦੇ ਉੱਤੇ ਹੈ, ਧਨਾਸਰੀ ਰਾਗ ਦੇ ਵਿੱਚ ਹੈ ਹਰ ਚਰਨ ਕਮਲ। ਧਿਆਨ ਦੇਣ ਵਾਲੀ ਗੱਲ ਹੈ, ਇੱਥੇ ਹਰ ਚਰਨ ਕਵਲ ਵਾਵੇ ਨਾਲ ਹੈ, ਕੱਕਾ ਵਾਵਾ ਲੱਲਾ, ਪਰ ਇੱਥੇ ਹਰ ਚਰਨ ਕਮਲ ਮਮੇ ਨਾਲ ਹੈ। ਸਿਰਫ ਪੜ੍ਹਨ ਵੇਲੇ ਧਿਆਨ ਰੱਖਣਾ ਹੈ, ਅਰਥ ਨੂੰ ਕੋਈ ਫਰਕ ਨਹੀਂ ਹੈ। ਮਕਰੰਦ ਲੋਭਿਤ ਮਨੋ, ਹੇ ਮਾਲਕ ਤੇਰੇ ਜਿਹੜੇ ਚਰਨ ਨੇ ਨਾ ਉਹ ਫੁੱਲ ਵਾਂਗ, ਹਰੀ ਤੇਰੇ ਚਰਨ ਫੁੱਲ ਵਰਗੇ ਨੇ, ਤੇਰੇ ਮੇਰਾ ਮਨ ਤੇਰੇ ਇਹਨਾਂ ਚਰਨਾਂ ਦਾ ਭੌਰਾ ਹੈ, ਪਿਆਸਾ ਹੈ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਇੱਥੇ ਹਰ ਚਰਨ ਕਮਲ ਮਕਰੰਦ ਲੋਭਿਤ ਮਨੋ। ਅੱਗੇ ਹੈ ਅੰਨ ਦਿਨੋ, ਫਿਰ ਦੋ ਮਾਤਰਾ ਆ ਗਈਆਂ, ਐੜਾ ਨੰਨਾ ਦੱਦੇ ਸਿਆਰੀ, ਨੰਨੇ ਨੂੰ ਔਂਕੜ ਵੀ ਹੈ ਹੋੜਾ ਵੀ ਹੈ, ਤੇ ਇੱਥੇ ਔਂਕੜ ਨਹੀਂ ਹੈ, ਅੰਨ ਦਿਨੋ ਨੰਨੇ ਨੂੰ ਹੋੜਾ ਲੱਗਿਆ ਹੋਇਆ। ਇੱਥੋਂ ਸੇਧ ਲੈ ਕੇ ਵੀ ਇਹਨੂੰ ਅੰਨ ਦਿਨੋਂ ਪੜ੍ਹਿਆ ਜਾ ਸਕਦਾ, ਪਰ ਫਿਰ ਉਸੇ ਤਰ੍ਹਾਂ ਹੀ ਇੱਥੇ ਸਤਿਗੁਰ ਨੇ ਮਾਤਰਾ ਨੂੰ ਵਧਾਉਣਾ ਹੈ, ਇਸ ਕਰਕੇ ਆਮ ਸ਼ਬਦ ਆਮ ਜੇ ਅਸੀਂ ਪੜ੍ਹੀਏ ਤਾਂ ਅੰਨ ਦਿਨ ਹੁੰਦਾ, ਤੋ ਮਾਤਰਾ ਵਧਾਉਣ ਵਾਸਤੇ ਇਹਦਾ ਉਚਾਰਨ ਹੋਵੇਗਾ ਅੰਨ ਦਿਨੋਂ, ਦਿਨ ਰਾਤ ਜਿਹਨੂੰ ਅਸੀਂ ਕਹਿ ਲਈਏ। ਮੋਹਿ ਆਹੀ ਪਿਆਸਾ, ਕਿਰਪਾ ਜਲ ਦੇ ਨਾਨਕ ਸਾਰਿੰਗ ਕਉ। ਕਿਰਪਾ ਕਹਿਣਾ ਇਹਨੂੰ, ਕਿਰਪਾ ਨਹੀਂ ਕਹਿਣਾ ਹੈ, ਕਿਰਪਾ। ਕਿਰਪਾ ਜਲ ਦੇਹ ਨਾਨਕ ਸਾਰਿੰਗ ਕਉ। ਇੱਧਰ ਵੀ ਪੜ੍ਹੋ, ਇਸੇ ਤਰ੍ਹਾਂ ਹੀ ਹੈ, ਕਿਰਪਾ ਜਲ ਦੇਹ ਨਾਨਕ ਸਾਰਿੰਗ ਕਉ। ਮੈਨੂੰ ਪਪੀਹੇ ਨੂੰ ਆਪਣੀ ਕਿਰਪਾ ਦਾ ਜਲ ਦੇ, ਨਾਮ ਜਲ ਦੇ। ਹੋਏ ਜਾਤੇ ਤੇਰੇ ਨਾਏ ਵਾਸਾ, ਹੋਏ ਜਾਤੇ ਤੇਰੇ ਨਾਏ ਵਾਸਾ, ਜਿਹਦੇ ਨਾਲ ਤੇਰੇ ਨਾਮ ਦੇ ਵਿੱਚ ਮੇਰਾ ਮਨ ਟਿਕ ਜਾਵੇ, ਵਾਸਾ ਹੋ ਜਾਵੇ। ਅੱਗੇ ਤੁਸੀਂ ਧਨਾਸਰੀ ਰਾਗ 'ਚ ਪੜ੍ਹੋ, ਹੋਏ ਜਾਤੇ ਤੇਰੇ ਨਾਮ ਵਾਸਾ, ਨਾਮ ਦੇ ਮੰਮੇ ਨੂੰ ਸਿਆਰੀ ਵੀ ਹੈ, ਨਾਮ ਵਿੱਚ। ਤੋ ਇਸ ਤਰ੍ਹਾਂ ਜਦੋਂ ਅਸੀਂ ਇਹ ਪਾਠ ਕਰਾਂਗੇ, ਉਚਾਰਨ ਕਰਾਂਗੇ ਇਸ ਸ਼ਬਦ ਦਾ, ਇਹਨਾਂ ਲਗਾ ਮਾਤਰਾ ਦਾ ਵੀ ਧਿਆਨ ਰੱਖਣਾ ਹੈ ਤੇ ਔਰ ਨਾਲ ਦੀ ਨਾਲ ਪਾਠ ਦਾ ਉਚਾਰਨ ਦਾ ਵੀ ਧਿਆਨ ਰੱਖਣਾ ਹੈ। ਮੈਂ ਸਾਰੇ ਸ਼ਬਦ ਦੇ ਅਰਥ ਨਹੀਂ ਕੀਤੇ ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਂਦੀ, ਇਸ ਕਰਕੇ ਟੁਕ ਮਾਤਰਾ ਇਸ਼ਾਰੇ ਦਿੱਤੇ ਨੇ ਵਿੱਚ, ਪਰ ਜਿਹੜੇ ਪਾਠ ਸਾਂਝੇ ਕੀਤੇ ਨੇ ਨਾ, ਜਿਹੜਾ ਫਰਕ ਹੈ ਦੋਨੇ ਪਾਸੇ, ਜਦੋਂ ਵੀ ਤੁਸੀਂ ਕਿਤੇ ਪਾਠ ਕਰੋਗੇ, ਸਹਿਜ ਪਾਠ ਕਰੋਗੇ ਤਾਂ ਜ਼ਰੂਰ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।